ਵਚਨ ਨੂੰ ਸ਼ੇਅਰ ਕਰਨਾ ਚਾਹੁੰਦਾ। ਯਸਾਯਾਹ 54 ਦੀ 17 ਆਇਤ ਦੇ ਵਿੱਚ ਲਿਖਿਆ, ਲੋਕ ਤੇਰੇ ਵਿਰੁੱਧ ਲੜਾਈ ਲਈ ਹਥਿਆਰ ਬਣਾਉਣਗੇ, ਪਰ ਉਹ ਹਥਿਆਰ ਤੈਨੂੰ ਨਹੀਂ ਹਰਾਉਣਗੇ। ਕੁਝ ਲੋਕ ਤੇਰੇ ਵਿਰੁੱਧ ਬੋਲਣਗੇ, ਪਰ ਹਰ ਉਹ ਬੰਦਾ ਜਿਹੜਾ ਤੇਰੇ ਵਿਰੁੱਧ ਬੋਲੇਗਾ ਗ਼ਲਤ ਸਿੱਧ ਹੋਵੇਗਾ, ਯਹੋਵਾ ਆਖਦਾ ਹੈ। ਯਹੋਵਾ ਦੇ ਸੇਵਕਾਂ ਨੂੰ ਕੀ ਮਿਲਦਾ ਹੈ? ਉਹਨਾਂ ਨੂੰ ਉਹ ਦੋਸ਼ ਮੁਕਤ ਮਿਲਦਾ ਹੈ ਜਿਹੜਾ ਮੇਰੇ ਪਾਸੋਂ ਆਉਂਦਾ ਹੈ। ਪ੍ਰਭੂ ਯਿਸੂ ਮਸੀਹ ਦਾ ਵਚਨ ਕਹਿ ਰਿਹਾ ਹੈਗਾ, ਕਹਿੰਦਾ ਜਿਹੜੇ ਲੋਕ ਕਹਿੰਦਾ ਤੇਰੇ ਕੀ ਹੋਣਗੇ, ਵਿਰੁੱਧ ਹੋਣਗੇ, ਕਹਿੰਦਾ ਉਹ ਕੀ ਹੋ ਜਾਣਗੇ? ਨਾਸ ਹੋ ਜਾਣਗੇ। ਕਹਿੰਦਾ ਜਿਹੜੇ ਤੇਰੇ ਖਿਲਾਫ ਉੱਠਦੇ ਨੇ, ਕਹਿੰਦਾ ਸ਼ੈਤਾਨ ਜੋ ਤੈਨੂੰ ਜਕੜ ਕੇ ਰੱਖਦਾ ਗਾ, ਤੇਰੇ ਕੰਮ ਨੂੰ ਖਰਾਬ ਕਰਨਾ ਚਾਹੁੰਦਾ ਗਾ, ਉਹ ਇੱਕ ਦਿਨ ਕੀ ਹੋ ਜਾਊਗਾ? ਨਾਸ ਹੋ ਜਾਊਗਾ ਕਹਿੰਦਾ।